ਰਸਤਾ ਗਲਤ ਸੀਗਾ, ਉਹਦਾ ਗਲਤ ਨਤੀਜਾ ਆਉਣਾ ਮੁਮਕਿਨ ਸੀਗਾ। ਕਿਸੇ ਨੇ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਇਹ ਚੀਜ਼ ਹੋ ਜਾਏਗੀ। ਜਦੋਂ ਬਾਹਰ ਗਏ ਸੀ, ਬੜੇ ਵੱਡੇ ਵੱਡੇ ਖੁਆਬ ਲੈ ਕੇ ਗਏ ਸੀ। ਜੇ ਮਾਪੇ ਨੇ ਪੰਜਾਹ ਲੱਖ ਦਿੱਤਾ, ਬੱਚਾ ਤਾਂ ਹੀ ਤੁਰਿਆ। ਜੇ ਮਾਪੇ ਪੰਜਾਹ ਲੱਖ ਉਹੀ ਉਹਦੀ ਐਜੂਕੇਸ਼ਨ ਤੇ ਲਾ ਦਿੰਦੇ, ਅੱਜ ਉਹ ਜੈਨੂਅਨਲੀ ਯੂ ਐਸ ਬੈਠਾ ਹੁੰਦਾ, ਜੈਨੂਅਨਲੀ ਉੱਥੇ ਕੰਮ ਕਰ ਰਿਹਾ ਹੁੰਦਾ, ਜੈਨੂਅਨਲੀ ਉੱਥੇ ਸਾਰਾ ਸਟੇਟਸ ਉਹਦਾ ਕਲੀਅਰ ਹੁੰਦਾ। ਅਮਰੀਕਾ ਜਾਣ ਵਾਲੇ ਨਹੀਂ, ਯੂਨਾਈਟਿਡ ਸਟੇਟਸ ਆਫ ਅਮਰੀਕਾ ਜਾਣ ਵਾਲੇ ਆਣ, ਕਿਉਂਕਿ ਅਮਰੀਕਾ ਵਰਡ ਕੱਢ ਦੇਣਾ ਵਾ, ਕੰਧ ਟੱਪ ਕੇ ਜਾਣ ਵਾਲਾ ਵਰਡ ਕੱਢ ਦੇਣਾ ਵਾ। ਅਸੀਂ ਪ੍ਰੋਪਰ ਕੋਸ਼ਿਸ਼ ਕਰਦੇ ਹਾਂ ਹਰ ਬੰਦੇ ਨੂੰ ਇੱਕ ਬੈਟਰ ਗਾਈਡ ਅਵੇਅਰ ਕਰ ਦਈਏ। ਜਿਹੜਾ ਬਾਹਰ ਘੁੰਮਣ ਜਾਣਾ ਚਾਹੁੰਦਾ ਵਾ, ਉਹ ਜਿਹਦੇ ਕੋਲ ਪੜ੍ਹਾਈ ਲਿਖਾਈ ਨਹੀਂ ਹੈਗੀ, ਉਹ ਬੀ ਵਨ ਬੀ ਟੂ ਘੁੰਮਣ ਫਿਰਨ ਵਾਲੇ ਵੀਜ਼ੇ ਤੇ ਜਾਣਾ ਚਾਹੁੰਦਾ ਵਾ। ਖੇਤੀਬਾੜੀ ਵਾਲਾ ਵੀ ਜਾ ਸਕਦਾ ਵਾ, ਛੋਟੀ ਜੌਬ ਵਾਲਾ ਵੀ ਜਾ ਸਕਦਾ, ਵੱਡੇ ਕਾਰੋਬਾਰ ਵਾਲਾ ਵੀ ਜਾ ਸਕਦਾ। ਯੂ ਐਸ ਦਾ ਪ੍ਰੋਟੋਕਾਲ ਹੈ ਇੰਟਰਵਿਊ ਹੈ। ਇੰਟਰਵਿਊ 'ਚ ਕੀ ਹੁੰਦਾ? ਮੇਰਾ ਨਾਮ ਪੁੱਛੇਗਾ ਉਹ, ਮੈਂ ਕਿਉਂ ਜਾ ਰਿਹਾ ਵਾਂ, ਕਿਹੜੀ ਯੂਨੀਵਰਸਿਟੀ ਜਾਣਾ, ਕਿਹੜਾ ਪ੍ਰੋਗਰਾਮ ਕਰਨ ਜਾ ਰਿਹਾ। ਇਸ ਤੋਂ ਇਲਾਵਾ ਕੋਈ ਇੰਟਰਵਿਊ ਨਹੀਂ ਹੁੰਦਾ। ਦਸ ਤੋਂ ਪੰਦਰਾਂ ਸਾਲ ਦਾ ਜੇ ਗੈਪ ਹੋ ਗਿਆ, ਫਰਕ ਨਹੀਂ ਪੈਂਦਾ। ਸਕਾਲਰਸ਼ਿਪ ਚਾਹੀਦੀ ਹੈ, ਲੈ ਕੇ ਦੇਵਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਫ੍ਰੀ ਆਫ ਕਾਸਟ ਸਟੱਡੀ ਸਭ ਤੋਂ ਵੱਡੀ ਗੱਲ ਹੈ। ਇਹ ਅਵੇਅਰਨੈਸ ਕੈਂਪ ਫ੍ਰੀ ਹੈ, ਕੋਈ ਆਉਣ ਦੀ ਫੀਸ ਨਹੀਂ ਹੈ, ਕੋਈ ਮਿਲਣ ਦੀ ਫੀਸ ਨਹੀਂ ਹੈ, ਕੋਈ ਅਪਲਾਈ ਕਰਨ ਦੀ ਫੀਸ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਅਮਰੀਕਾ ਨੂੰ ਲੈ ਕੇ ਬਹੁਤ ਸਾਰੀਆਂ ਨਿਊਜ਼ ਫਲੈਸ਼ ਹੋ ਰਹੀਆਂ, ਲਗਾਤਾਰ ਡੈਪੂਟੇਸ਼ਨ ਜਾਰੀ ਹੈ ਔਰ ਉੱਥੇ ਅਰੈਸਟ ਵੀ ਹੋ ਰਹੇ ਆ। ਤਕਰੀਬਨ ਇਕਤਾਲੀ ਤੋਂ ਪੰਤਾਲੀ ਹਜ਼ਾਰ ਜਿਹੜੇ ਲੋਕ ਨੇ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਡਾਇਰੈਕਟਲੀ ਫਲਾਈਟਸ ਨਾਲ ਜਿਹੜਾ ਭਾਰਤ ਦੇ ਵਿੱਚ ਭੇਜਿਆ ਗਿਆ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਉਸ ਤੋਂ ਬਾਅਦ ਦਿੱਲੀ ਵੀ ਆਈ ਹੈ। ਪਰ ਹੁਣ ਉਹਨਾਂ ਨੇ ਜਿਹੜੇ ਰਸਤੇ ਤੋਂ ਲੋਕ ਆਏ ਆ, ਚਾਹੇ ਪਨਾਮਾ ਵੱਲੋਂ ਆਏ ਆ, ਕੋਈ ਸੈਲਵਾਡੋਰ ਵੱਲੋਂ ਜਾਂ ਹੋਰ ਕੰਟਰੀਆਂ ਵੱਲੋਂ, ਜਿਵੇਂ ਜਿਵੇਂ ਕੋਈ ਆਇਆ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਵਾਪਸ ਜਿਹੜੇ ਛੋਟੇ ਮੁਲਕ ਨੇ ਅਮਰੀਕਾ ਦੇ ਨਾਲ ਲੱਗਦੇ ਨੇ, ਚਾਹੇ ਮੈਕਸੀਕੋ ਹੈ, ਉਹਨਾਂ ਮੁਲਕਾਂ ਦੇ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ। ਔਰ ਉੱਥੋਂ ਵਾਪਸ ਉਹ ਕਿਵੇਂ ਆਉਂਦੇ ਆ, ਉਹ ਕੰਟਰੀ ਭੇਜਦੀ ਹੈ, ਯੂ ਐਸ ਭੇਜਦਾ ਜਾਂ ਫਿਰ ਤੁਹਾਨੂੰ ਖੁਦ ਆਪਣੇ ਬੱਚੇ ਨੂੰ ਬੁਲਾਉਣਾ ਪੈਂਦਾ। ਇਸ ਤਰ੍ਹਾਂ ਦੀਆਂ ਨਿਊਜ਼ ਜਿਹੜੀਆਂ ਲਗਾਤਾਰ ਆ ਰਹੀਆਂ ਨੇ ਔਰ ਜਿਹੜਿਆਂ ਦਾ ਕੋਈ ਸਟੇਟਸ ਨਹੀਂ ਹੈ, ਉਹਨਾਂ ਨੂੰ ਲੈ ਕੇ ਜਿਹੜੇ ਟਰੰਪ ਨੇ ਬਹੁਤ ਸਖਤ ਹੋਏ ਹੋਏ ਆ। ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਕੋਲੇ ਜਿਨ੍ਹਾਂ ਨੂੰ ਦੋ ਸਾਲ ਤੋਂ ਘੱਟ ਦਾ ਸਮਾਂ ਹੋ ਗਿਆ, ਉਹਨਾਂ ਨੂੰ ਪੁੱਛਿਆ ਜਾ ਰਿਹਾ। ਜਿਹੜੀ ਆਈਸ ਹੈਗੀ ਆ ਅਮਰੀਕਾ ਦੀ, ਉਹ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਖਾਸ ਤੌਰ ਤੇ ਆਪਾਂ ਇਸ ਦੇ ਅਵੇਅਰਨੈਸ ਬਾਰੇ ਹੀ ਗੱਲ ਕਰ ਰਹੀ ਹੈ। ਇੱਕ ਅਵੇਅਰਨੈਸ ਕੈਂਪ ਹੈ ਜਿਹੜਾ ਲਾਇਆ ਜਾ ਰਿਹਾ ਐਡੂਲੈਂਡ ਵੱਲੋਂ ਸੱਤ ਅੱਠ ਨੌ ਨੂੰ ਯੂ ਐਸ ਨੂੰ ਲੈ ਕੇ ਖਾਸ ਤੌਰ ਤੇ, ਜਿਸ ਦੇ ਵਿੱਚ ਸਿਰਫ ਸਟੱਡੀ visa ਔਰ ਟੂਰਿਸਟ visa ਬਾਰੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ। ਉਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਐਡੂਲੈਂਡ ਤੋਂ ਗੁਰਪ੍ਰੀਤ ਚੰਨਾ ਜੀ ਨੇ, ਜੋ ਕਿ visa ਐਕਸਪਰਟ ਨੇ, ਬਹੁਤ ਲੰਬੇ ਸਮੇਂ ਤੋਂ ਸਰਵਿਸਿਜ਼ ਸਟੂਡੈਂਟ ਨੂੰ ਦੇ ਰਹੇ ਆ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤਾਂ ਥੋੜ੍ਹਾ ਜਿਹਾ ਇਸ ਬਾਰੇ ਦੱਸ ਦਿਓ ਕਿ ਬਰੀਫ ਦੇ ਵਿੱਚ ਵੀ ਜਿਹੜਾ ਇਹ ਸਾਰਾ ਸਿਸਟਮ ਚੱਲ ਰਿਹਾ, ਕਿੰਨੇ ਹੀ ਲੋਕ ਵਾਪਸ ਆ ਰਹੇ ਆ, ਏਜੰਟਸ ਤੇ ਕਾਰਵਾਈਆਂ ਹੋ ਰਹੀਆਂ ਨੇ, ਕਈ ਬੱਚੇ ਇਸ ਤਰ੍ਹਾਂ ਦੀਆਂ ਖਬਰਾਂ ਵੀ ਨੇ, ਬਹੁਤ ਸਾਰੇ ਬੱਚੇ ਸੁਸਾਈਡ ਵੀ ਕਰ ਗਏ ਆ ਜਿਹੜੇ ਉੱਥੋਂ ਵਾਪਸ ਆਏ ਆ, ਕਿਉਂਕਿ ਕਾਫੀ ਜ਼ਮੀਨ ਵੇਚ ਕੇ ਜਾਂ ਬਹੁਤ ਸਾਰਾ ਪੈਸਾ ਲਾ ਕੇ ਗਏ ਹੁੰਦੇ ਆ, ਤਾਂ ਸਾਰਾ ਉਹਨਾਂ ਨੂੰ ਫਿਊਚਰ ਇੱਕਦਮ ਆਪਣਾ ਭਵਿੱਖ ਹੈ ਜਿਹੜਾ ਬਲੈਕ ਕਾਲਾ ਨਜ਼ਰ ਆਉਣ ਆਉਂਦਾ ਸ਼ੁਰੂ ਹੋ ਜਾਂਦਾ ਸਟੂਡੈਂਟ ਨੂੰ ਜਦੋਂ ਇਸ ਤਰ੍ਹਾਂ ਵਾਪਸ ਆਉਂਦਾ। ਸਟੂਡੈਂਟ ਨਹੀਂ, ਕਹਿ ਸਕਦੇ ਆਪਾਂ ਇਹਨਾਂ ਨੂੰ, ਜਿਹੜੇ ਲੋਕ ਡੌਂਕੀ ਲਾ ਕੇ ਗਏ ਆ, ਹਨਾ, ਕਿਸ ਤਰ੍ਹਾਂ ਨੂੰ ਦੇਖਦੇ ਹੋ?
ਬਿਲਕੁਲ ਭਾਜੀ, ਦੁੱਖ ਬਹੁਤ ਹੈ ਇਹਨਾਂ ਦਾ, ਕਿਉਂਕਿ ਇਹਨਾਂ ਦੇ ਘਰ ਵਿੱਚ ਦੁੱਖ ਦਾ ਮਾਹੌਲ ਹੋਊਗਾ। ਜਿਵੇਂ ਤੁਸੀਂ ਦੱਸ ਰਹੇ ਹੋ, ਕਾਫੀ ਲੋਕਾਂ ਨੂੰ ਪ੍ਰੋਬਲਮ ਇਹ ਹੈਗੀ ਫੇਸ ਕੀਤੀ ਹੈ। ਹੁਣ ਅਸੀਂ ਵੀ ਸੁਣ ਰਹੇ ਹਾਂ ਬਾਰ-ਬਾਰ ਨਿਊਜ਼ ਦੇ ਵਿੱਚ ਕਿ ਬਹੁਤ ਸਾਰੀ ਪ੍ਰੋਬਲਮਸ ਫੇਸ ਕਰ ਰਹੇ ਨੇ ਲੋਕ। ਰਸਤਾ ਗਲਤ ਸੀਗਾ, ਉਹਦਾ ਗਲਤ ਨਤੀਜਾ ਆਉਣਾ ਮੁਮਕਿਨ ਸੀਗਾ। ਪਹਿਲਾਂ ਧਿਆਨ ਨਹੀਂ ਸੀਗਾ, ਹੁਣ ਧਿਆਨ ਜ਼ਿਆਦਾ ਆ, ਕਿਉਂਕਿ ਇਹ ਚੀਜ਼ ਹੀ ਇੱਦਾਂ ਹੋ ਗਈ। ਕਿਸੇ ਨੇ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਇਹ ਚੀਜ਼ ਹੋ ਜਾਏਗੀ। ਜਦੋਂ ਬਾਹਰ ਗਏ ਸੀ, ਬੜੇ ਵੱਡੇ ਵੱਡੇ ਖੁਆਬ ਲੈ ਕੇ ਗਏ ਸੀ, ਬੜੇ ਵੱਡੀਆਂ ਉਮੀਦਾਂ ਲੈ ਕੇ ਗਏ ਸੀ, ਪਰ ਉਹ ਜਾਣ ਦਾ ਰਸਤਾ ਜਦੋਂ ਗਲਤ ਹੁੰਦਾ ਤੇ ਉਹਦਾ ਐਂਡ ਗਲਤ ਹੋਣਾ ਹੀ ਸੀਗਾ। ਤਾਂ ਇਸ ਕਰਕੇ ਅਸੀਂ ਇਸੇ ਚੀਜ਼ ਨੂੰ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਇੱਕ ਅਵੇਅਰਨੈਸ ਕੈਂਪ ਲਾ ਰਹੇ ਹਾਂ। ਉਸ ਅਵੇਅਰਨੈਸ ਕੈਂਪ ਦੇ ਵਿੱਚ ਸਪੈਸ਼ਲੀ ਅਮਰੀਕਾ ਜਾਣ ਵਾਲੇ ਨਹੀਂ, ਯੂਨਾਈਟਿਡ ਸਟੇਟਸ ਆਫ ਅਮਰੀਕਾ ਜਾਣ ਵਾਲੇ ਆਉਣ, ਕਿਉਂਕਿ ਅਮਰੀਕਾ ਵਰਡ ਕੱਢ ਦੇਣਾ ਵਾ, ਕੰਧ ਟੱਪ ਕੇ ਜਾਣ ਵਾਲਾ ਵਰਡ ਕੱਢ ਦੇਣਾ ਵਾ। ਅਸੀਂ ਪ੍ਰੋਪਰ ਕੋਸ਼ਿਸ਼ ਕਰਦੇ ਹਾਂ ਹਰ ਬੰਦੇ ਨੂੰ ਇੱਕ ਬੈਟਰ ਗਾਈਡ ਅਵੇਅਰ ਕਰ ਦਈਏ ਕਿ ਉਹ ਹਰ ਤਰੀਕੇ ਨਾਲ ਯੂ ਐਸ ਜਾ ਸਕਦਾ। ਇਕੱਲਾ ਸਟੂਡੈਂਟ ਪੜ੍ਹਨ ਦੇ ਲਈ, ਘੁੰਮਣ ਫਿਰਨ ਦੇ ਲਈ ਵੀ ਜਾ ਸਕਦਾ, ਇੰਟਰਨਸ਼ਿਪ ਕਰਨ ਦੇ ਲਈ ਵੀ ਜਾ ਸਕਦਾ। ਹਰ ਤਰ੍ਹਾਂ ਦਾ visa ਉਹਨਾਂ ਨੇ ਪਲਾਨ ਕੀਤਾ ਹੋਇਆ, ਤਾਂ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ F one F two category ਵੀ ਲਾ ਸਕਦੇ ਹੋ, ਸਟੂਡੈਂਟ ਹੈ, ਡਿਪੈਂਡੈਂਟ ਹੈ, ਬੱਚੇ ਵੀ ਜਾ ਸਕਦੇ ਨੇ, ਹਰ ਤਰ੍ਹਾਂ ਦਾ visa ਹੈ ਭਾਜੀ। ਇਹ ਅਵੇਅਰਨੈਸ ਕੈਂਪ ਸਪੈਸ਼ਲੀ ਉਹਨਾਂ ਦੇ ਲਈ ਹੈ। ਮੈਂ ਚਾਹੁੰਦਾ ਵਾਂ ਕਿ ਇਹ ਅਵੇਅਰਨੈਸ ਕੈਂਪ ਅਸੀਂ ਬਾਰ-ਬਾਰ ਹਰ ਜਗ੍ਹਾ ਪੰਜਾਬ 'ਚ, ਹਾਲੇ ਤਾਂ ਸਟਾਰਟ ਅਸੀਂ ਆਫਿਸ ਤੋਂ ਕਰ ਰਹੇ ਹਾਂ, ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ ਲਾਈਏ, ਹਰਿਆਣਾ ਦੇ ਪੂਰੇ ਸ਼ਹਿਰਾਂ ਦੇ ਵਿੱਚ ਲਾਈਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਪੰਜਾਬ ਹਰਿਆਣੇ ਨੂੰ ਕੁਛ ਕਹੇ, ਕਿਉਂਕਿ ਬਦਨਾਮੀ ਪੂਰੀ ਸਾਡੀ ਹੋਣੀ ਹੈ, ਭਾਵੇਂ ਗਏ ਗੁਜਰਾਤ ਤੋਂ ਵੀ ਹੈ, ਗਏ ਕਿਤੋਂ ਵੀ ਹੈ, ਬਹੁਤ ਜਗ੍ਹਾ ਤੋਂ ਲੋਕ ਗਏ ਆ, but end of the day Punjab ਹੀ ਨਿਗਾਹ ਦੇ ਵਿੱਚ ਆਉਂਦਾ ਵਾ। ਤਾਂ ਅਸੀਂ ਅਵੇਅਰਨੈਸ ਕੈਂਪ ਇੰਨੇ ਕੁ ਲਾਉਣਾ ਚਾਹੁੰਦੇ ਹਾਂ ਕਿ ਸਟੂਡੈਂਟ ਕਵੇ, ਜਿਹੜਾ ਦਸਵੀਂ ਪਾਸ ਹੈ ਘੱਟੋ ਘੱਟ, ਸਿਰਫ ਟੈਂਥ ਕੀਤੀ ਹੈ, ਪੰਜਾਹ ਪਰਸੈਂਟ ਨੰਬਰ ਹੈ, ਕਵੇ ਮੈਂ ਸਟੂਡੈਂਟ ਵੀਜ਼ੇ ਤੇ ਜਾਣਾ ਹੈ। ਜਿਹੜਾ ਬਾਹਰ ਘੁੰਮਣ ਜਾਣਾ ਚਾਹੁੰਦਾ ਵਾ, ਉਹ ਜਿਹਦੇ ਕੋਲ ਪੜ੍ਹਾਈ ਲਿਖਾਈ ਨਹੀਂ ਹੈਗੀ, ਉਹ B one B two ਘੁੰਮਣ ਫਿਰਨ ਵਾਲੇ ਵੀਜ਼ੇ ਤੇ ਜਾਣਾ ਚਾਹੁੰਦਾ ਵਾ। ਖੇਤੀਬਾੜੀ ਵਾਲਾ ਵੀ ਜਾ ਸਕਦਾ ਵਾ, ਛੋਟੀ ਜੌਬ ਵਾਲਾ ਵੀ ਜਾ ਸਕਦਾ, ਵੱਡੇ ਕਾਰੋਬਾਰ ਵਾਲਾ ਵੀ ਜਾ ਸਕਦਾ, ਹਰ ਤਰ੍ਹਾਂ ਦਾ ਬੰਦਾ ਬਾਹਰ ਜਾ ਸਕਦਾ ਭਾਜੀ।
ਬਿਲਕੁਲ ਭਾਜੀ, ਦੇਖੋ ਇੱਕ ਪਾਸੇ ਤੁਸੀਂ ਹੁਣੇ ਤੁਹਾਡੀ ਐਡ ਵੀ ਚੱਲਦੀ ਹੈ ਐਡੂਲੈਂਡ ਦੇ ਪੇਜ ਤੇ, ਤੁਸੀਂ ਦੇਖ ਸਕਦੇ ਹੋ ਕਿ ਪਚਾਸੀ ਹਜ਼ਾਰ ਰੁਪਏ ਦੇ ਵਿੱਚ U S A ਜਾਇਆ ਜਾ ਸਕਦਾ। ਇੱਕ ਪਾਸੇ ਇਸ ਤਰ੍ਹਾਂ ਦੀਆਂ ਐਡਸ ਨੇ, ਸਟੱਡੀ ਲਈ ਜਾਓ ਚਾਹੇ ਟੂਰਿਸਟ ਲਈ ਜਾਓ, ਦੂਜੇ ਪਾਸੇ ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਲਾਇਆ ਜਾ ਰਿਹਾ ਔਰ ਉੱਥੇ ਏਜ ਵੀ ਕਿੰਨੀ ਘੱਟ ਹੈ। ਕਈ ਬੱਚਿਆਂ ਨਾਲ ਅਸੀਂ ਵੀ ਮਿਲ ਕੇ ਆਏ ਹਾਂ, ਇੰਟਰਵਿਊ ਕੀਤੀਆਂ ਕਿ ਤਕਰੀਬਨ ਅਠਾਰਾਂ ਸਾਲ ਦੇ ਹਜੇ ਜਵਾਕ ਹੋਏ ਆ, ਮਾਪਿਆਂ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਭੇਜਤਾ ਵੀ ਤੁਸੀਂ ਇੱਕ ਮੌਤ ਦੇ ਮੂੰਹ ਦੇ ਵਿੱਚ ਧੱਕਤਾ, ਹਨਾ। ਪਤਾ ਹੁੰਦਾ ਪਹਿਲਾਂ ਪਰਿਵਾਰ ਨੂੰ ਵੀ ਪਤਾ ਹੁੰਦਾ ਵੀ ਇਹਨੇ ਡੌਂਕੀ ਨਾਲ ਜਾਣਾ ਹੈ, ਰਸਤੇ 'ਚ ਮੁਸ਼ਕਲਾਂ ਵੀ ਆਉਣੀਆਂ, ਪੰਜ ਛੇ ਮਹੀਨੇ, ਸੱਤ ਮਹੀਨੇ, ਕਈਆਂ ਨੂੰ ਸਾਲ ਸਾਲ ਵੀ ਲੱਗਦਾ ਉੱਥੇ ਪਹੁੰਚਣ ਦੇ ਵਿੱਚ। ਔਰ ਦੂਜੇ ਪਾਸੇ ਸਟੱਡੀ visa ਹੈ, ਸਿਰਫ ਇੰਟਰਵਿਊ ਦੇਣਾ ਹੈ, ਆਪਣੇ ਕਾਗਜ਼ ਭਰਨੇ ਆ। ਮੈਨੂੰ ਲੱਗਦਾ ਯੂ ਐਸ ਦਾ ਤਾਂ ਜਿਹੜਾ ਫਾਰਮ ਹੈ ਡੀ ਐਸ ਇੱਕ ਸੌ ਸੱਠ, ਤੁਸੀਂ ਹਮੇਸ਼ਾ ਸ਼ੋਅ ਦੇ ਵਿੱਚ ਵੀ ਗੱਲ ਕਰਦੇ ਹੁੰਦੇ ਆ ਕਿ ਬਹੁਤ ਸੌਖਾ ਹੈ ਭਰਨਾ, ਹਨਾ, ਤੇ ਉਸ ਤੋਂ ਬਾਅਦ ਬਹੁਤ ਘੱਟ ਡਾਕੂਮੈਂਟ ਚਾਹੀਦੇ ਆ ਫੰਡਸ ਨੂੰ ਲੈ ਕੇ ਵੀ। ਤੇ ਕੀ ਲੱਗਦਾ ਕਿ ਇਹ ਰਸਤੇ ਨੂੰ ਛੱਡ ਕੇ ਉਧਰ ਕਿਉਂ ਜ਼ਿਆਦਾ ਸਟੂਡੈਂਟ ਜਾ ਰਹੇ ਆ, ਜਾਂ ਜਿਹੜੇ ਬੱਚੇ ਆ ਘੱਟ ਉਮਰ ਦੇ ਆਪਾਂ ਕਹਿ ਸਕਦੇ ਆ, ਸਟੱਡੀ ਤੋਂ ਬਾਅਦ ਇੱਕਦਮ ਉਹ ਰੁਖ ਅਪਣਾ ਲੈਂਦੇ ਆ, ਉਹਨਾਂ ਨੂੰ ਸੌਖਾ ਕਿਉਂ ਲੱਗਦਾ?
ਸੌਖਾ ਹੈ ਕਿਉਂਕਿ ਸਾਡੇ ਨਾ ਜਿਹੜੀ ਸਟੱਡੀ ਪੈਟਰਨ ਆ ਉਹ ਇੰਨਾ ਮੈਂ ਇਹੀ ਕਹੂੰਗਾ ਕਿ ਵਧੀਆ ਨਹੀਂ ਹੈ, ਕਿਉਂਕਿ ਸਟੱਡੀ ਪੈਟਰਨ ਪਲੱਸ ਟੂ ਤੱਕ ਬਹੁਤ ਵਧੀਆ, ਇੰਟਰੈਕਟਿਵ ਨਹੀਂ ਹੈ। ਸਾਨੂੰ ਪੜ੍ਹਾਇਆ ਜ਼ਰੂਰ ਜਾਂਦਾ ਵਾ, ਅਸੀਂ ਕਿਤਾਬੀ ਕੀੜੇ ਬਣ ਜਾਂਦੇ ਹਾਂ, ਸਾਨੂੰ ਇੰਟਰੈਕਟਿਵ ਸੈਸ਼ਨ ਗਰੁੱਪ ਡਿਸਕਸ਼ਨ 'ਚ ਨਹੀਂ ਹੁੰਦੀਆਂ। ਬੱਚਾ ਸਾਡਾ ਇੰਟਰਵਿਊ ਤੋਂ ਡਰਦਾ ਹੈ, ਯੂ ਐਸ ਦਾ ਪ੍ਰੋਟੋਕਾਲ ਹੈ ਇੰਟਰਵਿਊ ਹੈ। ਇੰਟਰਵਿਊ 'ਚ ਕੀ ਹੁੰਦਾ? ਮੇਰਾ ਨਾਮ ਪੁੱਛੇਗਾ ਉਹ, ਮੈਂ ਕਿਉਂ ਜਾ ਰਿਹਾ ਵਾਂ, ਕਿਹੜੀ ਯੂਨੀਵਰਸਿਟੀ ਜਾਣਾ, ਕਿਹੜਾ ਪ੍ਰੋਗਰਾਮ ਕਰਨ ਜਾ ਰਿਹਾ। ਇਸ ਤੋਂ ਇਲਾਵਾ ਕੋਈ ਇੰਟਰਵਿਊ ਨਹੀਂ ਹੁੰਦਾ। ਅਸੀਂ ਇੰਟਰਵਿਊ ਦੇ ਨਾਮ ਤੋਂ ਹੀ ਇੰਨਾ ਡਰਦੇ ਹਾਂ ਕਿ ਪੁੱਛੋ ਨਾ। ਅਸੀਂ ਜ਼ਰੂਰੀ ਨਹੀਂ ਕਿ ਯੂ ਐਸ ਦੀ ਇੰਟਰਵਿਊ ਦੇਣ ਤੋਂ ਡਰਦੇ, ਕਿਤੇ ਨੌਕਰੀ ਲਈ ਵੀ ਇੰਟਰਵਿਊ ਤੋਂ ਸਾਨੂੰ ਹੁੰਦਾ ਕਿ ਇੰਟਰਵਿਊ ਦੇਣੀ ਪਊਗੀ। ਪਲੱਸ ਟੂ ਬੱਚਾ ਤਾਂ ਹੈਗਾ ਹੀ ਹੈ ਨਾ, ਕੱਚਾ ਹੈ ਉਹ ਹਾਲੇ। ਉਹ ਕਹਿੰਦੇ ਨੇ ਕੱਚੇ ਨੱਕੇ ਵਰਗਾ ਵਾ, ਜਿੱਧਰ ਨੂੰ ਮਰਜ਼ੀ ਮੋੜ ਲਓ। ਸੋ ਮੈਂ ਮਾਪੇ ਨੂੰ ਹੱਥ ਜੋੜ ਕੇ ਅਵੇਅਰਨੈਸ ਕਰਨਾ ਚਾਹੁੰਦਾ ਇਹ ਵਾਲੀ ਕਿ ਉਹ ਵੀ ਨਾ ਆਪਣੇ ਬੱਚੇ ਨੂੰ ਡੋਂਕੀ ਦੇ ਰਸਤੇ ਤੇ ਇਖਤਿਆਰ ਕਰਨ। ਜੇ ਮਾਪੇ ਨੇ ਪੰਜਾਹ ਲੱਖ ਦਿੱਤਾ, ਬੱਚਾ ਤਾਂ ਹੀ ਤੁਰਿਆ। ਜੇ ਮਾਪੇ ਪੰਜਾਹ ਲੱਖ ਉਹੀ ਉਹਦੀ ਐਜੂਕੇਸ਼ਨ ਤੇ ਲਾ ਦਿੰਦੇ, ਅੱਜ ਉਹ ਜੈਨੂਅਨਲੀ ਯੂ ਐਸ ਬੈਠਾ ਹੁੰਦਾ, ਜੈਨੂਅਨਲੀ ਉੱਥੇ ਕੰਮ ਕਰ ਰਿਹਾ ਹੁੰਦਾ, ਜੈਨੂਅਨਲੀ ਉੱਥੇ ਸਾਰਾ ਸਟੇਟਸ ਉਹਦਾ ਕਲੀਅਰ ਹੁੰਦਾ। ਸੋ ਪੰਜਾਹ ਲੱਖ ਇਸ ਤਰ੍ਹਾਂ ਲਾਉਣ ਨਾਲੋਂ ਉਹਨਾਂ ਦੀ ਐਜੂਕੇਸ਼ਨ ਤੇ ਲਾਓ ਤਾਂ ਕਿ ਬੱਚਾ ਅੱਗੇ ਜਾ ਕੇ ਬੈਟਰ ਕਰ ਪਾਵੇ ਭਵਿੱਖ ਦੇ ਵਿੱਚ।
ਭਾਜੀ, ਸੱਤ ਅੱਠ ਨੌਂ ਨੂੰ ਜਿਹੜਾ ਤੁਸੀਂ ਇੱਕ ਅਵੇਅਰਨੈਸ ਕੈਂਪ ਲੱਗਣ ਜਾ ਰਿਹਾ ਹੈ, ਐਡਮਿਸ਼ਨ ਵੀਕ ਵੀ ਆਪਾਂ ਕਹਿ ਸਕਦੇ ਹਾਂ ਐਡੂਲੈਂਡ ਵੱਲੋਂ, ਸੈਕਟਰ ਚਾਲੀ ਚੰਡੀਗੜ੍ਹ ਦੇ ਵਿੱਚ, ਹਨਾ?
ਜੀ ਜੀ
ਇਸ ਦੇ ਵਿੱਚ ਕੀ ਸਕਾਲਰਸ਼ਿਪ ਨੂੰ ਲੈ ਕੇ ਜਾਂ ਨੈਕਸਟ ਇਨਟੇਕ ਕਿਹੜਾ ਹੈ, ਕਿਸ ਬਾਰੇ ਜ਼ਿਆਦਾ ਜਿਹੜੇ ਸਟੂਡੈਂਟ ਨੇ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਆਉਣੇ, ਯਾਨੀ ਕਿ ਮਿਨੀਮਮ ਐਲੀਜੀਬਿਲਟੀ ਦੀ ਆਪਾਂ ਗੱਲ ਕਰੀਏ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਭਾਜੀ, ਜਿਨ੍ਹਾਂ ਦੇ ਕੋਲ ਦਸਵੀਂ ਮਿਨੀਮਮ ਕੀਤੀ ਹੋਈ ਹੈ ਔਰ ਪੰਜਾਹ ਪਰਸੈਂਟ ਨੰਬਰ ਆ, ਉਹ ਮੇਰੇ ਦਫ਼ਤਰ ਆ ਜਾਣ ਸੱਤ ਅੱਠ ਨੌਂ ਨੂੰ। ਇਹ ਅਵੇਅਰਨੈਸ ਕੈਂਪ ਜਾਂ ਦਸਵੀਂ ਤੋਂ ਬਾਅਦ ਵੀ ਦਸਵੀਂ ਜਿਹਨੇ ਕੀਤੀ ਹੈ ਪੰਜਾਹ ਪਰਸੈਂਟ ਨਾਲ, ਉਹ ਦਫ਼ਤਰ ਆ ਜਾਣ।
ਦਸਵੀਂ ਤੋਂ ਬਾਅਦ ਵੀ ਸਟੱਡੀ ਤੇ ਜਾਇਆ ਜਾ ਸਕਦਾ? ਹੂੰ
ਆਈਲੈਟਸ ਕੀਤੀ ਹੈ, ਨਹੀਂ ਕੀਤੀ, ਫਰਕ ਨਹੀਂ ਪੈਂਦਾ। ਦਸ ਤੋਂ ਪੰਦਰਾਂ ਸਾਲ ਦਾ ਜੇ ਗੈਪ ਹੋ ਗਿਆ, ਫਰਕ ਨਹੀਂ ਪੈਂਦਾ। ਸਕਾਲਰਸ਼ਿਪ ਚਾਹੀਦੀ ਹੈ, ਲੈ ਕੇ ਦੇਵਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਫ੍ਰੀ ਆਫ ਕਾਸਟ ਸਟੱਡੀ ਸਭ ਤੋਂ ਵੱਡੀ ਗੱਲ ਹੈ। ਇਹ ਅਵੇਅਰਨੈਸ ਕੈਂਪ ਫ੍ਰੀ ਹੈ, ਕੋਈ ਆਉਣ ਦੀ ਫੀਸ ਨਹੀਂ ਹੈ, ਕੋਈ ਮਿਲਣ ਦੀ ਫੀਸ ਨਹੀਂ ਹੈ, ਕੋਈ ਅਪਲਾਈ ਕਰਨ ਦੀ ਫੀਸ ਨਹੀਂ ਹੈ। ਹਾਂ, ਜੇ ਤੁਸੀਂ ਕਿਸੇ ਆਫ ਤੁਹਾਨੂੰ ਲੱਗਿਆ ਕਿ ਇਹ ਪ੍ਰੋਸੈਸ ਸਹੀ ਹੈ, ਆਪਣੀ ਇਸ ਕਾਲਜ ਦੀ ਆਫਰ ਲੈਟਰ ਪੰਜਾਹ ਡਾਲਰ ਹੈ, ਤਾਂ ਉਹ ਪੰਜਾਹ ਡਾਲਰ ਦੇਣੇ ਆ, ਆਪਣੀ ਅਪਲਾਈ ਕਰਨੀ, ਸਿਰਫ ਐਪਲੀਕੇਸ਼ਨ ਫੀਸ, ਅਸੀਂ ਕੋਈ ਫੀਸ ਨਹੀਂ ਲੈ ਰਹੇ। ਤੋ ਇਹ ਇੱਕ free of cost awareness camp ਹੈਗਾ। ਆਉਣ ਵਾਲੇ ਟਾਈਮ 'ਚ ਪੰਜਾਬ ਦੇ ਹਰ ਸ਼ਹਿਰ 'ਚ ਦਿਖੂਗਾ, ਆਉਣ ਵਾਲੇ ਟਾਈਮ 'ਚ ਹਰਿਆਣੇ ਦੇ ਹਰ ਸ਼ਹਿਰ 'ਚ ਦਿਖੂਗਾ, ਤਾਂ ਕਿ ਅਸੀਂ ਹਰ ਬੱਚੇ ਨੂੰ, ਹਰ ਬਜ਼ੁਰਗ ਨੂੰ, ਹਰ ਵੱਡੇ ਨੂੰ ਅਵੇਅਰ ਕਰ ਪਾਈਏ ਕਿ ਉਹਨਾਂ ਲਈ ਕਿਹੜਾ visa ਯੂ ਐਸ ਵੱਲੋਂ ਬਣਿਆ ਹੋਇਆ ਹੈ।
ਬਿਲਕੁਲ, ਸੱਤ ਅੱਠ ਨੌਂ ਨੂੰ ਤੁਸੀਂ ਸੈਕਟਰ ਚਾਲੀ ਚੰਡੀਗੜ੍ਹ 'ਚ ਪਹੁੰਚ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ ਔਰ ਖਾਸ ਤੌਰ ਤੇ ਯੂ ਐਸ ਸਟੱਡੀ visa ਬਾਰੇ ਤੁਹਾਡੇ ਮਨਾਂ ਦੇ ਵਿੱਚ ਕੋਈ ਵੀ ਸਵਾਲ ਹੋਵੇ, ਟੂਰਿਸਟ visa ਤੇ ਜਾਣਾ ਚਾਹੁੰਦੇ ਹੋ ਤਾਂ ਗੁਰਪ੍ਰੀਤ ਸਰ ਨੂੰ ਤੁਸੀਂ ਡਾਇਰੈਕਟਲੀ ਉੱਥੇ ਮਿਲ ਸਕਦੇ ਹੋ। ਐਕਸਪਰਟ ਟੀਮ ਹੈ ਜਿਹੜੀ ਉੱਥੇ ਹੋਊਗੀ। ਤਿੰਨ ਦਿਨ, ਐਤਵਾਰ ਦਾ ਦਿਨ ਵੀ ਹੈ ਵਿੱਚ ਨੌਂ ਤਰੀਕ ਨੂੰ, ਉਸ ਤੋਂ ਪਹਿਲਾਂ ਜੇ ਕੋਈ ਫਰਾਈਡੇ ਆ ਸਕਦਾ ਜਾਂ ਸੈਟਰਡੇ ਜਾਂ ਸੰਡੇ, ਤਿੰਨ ਦਿਨ ਦਾ ਜਿਹੜਾ ਹੈ ਇਹ ਜਿਹੜਾ ਐਡਮਿਸ਼ਨ ਨੂੰ ਲੈ ਕੇ ਜਾਂ ਯੂ ਐਸ ਅਵੇਅਰਨੈਸ ਕੈਂਪ ਜਿਹੜਾ ਲਾਇਆ ਜਾ ਰਿਹਾ ਹੈ। ਭਾਜੀ ਨੇ ਜਿਵੇਂ ਹੁਣੇ ਗੱਲ ਕੀਤੀ ਹੈ ਵੀ ਅਮਰੀਕਾ ਸ਼ਬਦ ਕੱਢ ਦਿਓ, ਜਦੋਂ ਅਮਰੀਕਾ ਦਾ ਨਾਮ ਆਉਂਦਾ ਤਾਂ ਡੌਂਕੀ ਦਾ ਨਾਮ ਆਉਂਦਾ। ਯੂ ਐਸ ਏ ਜਾਓ, ਸਟੱਡੀ visa ਉੱਤੇ ਸਟੱਡੀ ਕਰੋ, ਸਟੱਡੀ ਕਰਕੇ ਅੱਛੇ ਕੋਰਸ ਕਰੋ, ਕੋਈ ਵੀ ਡਿਗਰੀ ਕਰੋ, ਫਿਰ pr ਤੱਕ ਵੀ ਤੁਸੀਂ ਪਹੁੰਚ ਸਕਦੇ ਹੋ। ਸਟੱਡੀ ਦੇ ਨਾਲ ਨਾਲ ਕੰਮ ਵੀ ਕਰ ਸਕਦੇ ਹੋ। ਕਿੰਨੇ ਹੀ ਆਪਸ਼ਨਸ ਤੁਹਾਡੇ ਲਈ ਹੈਗੇ ਨੇ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਲਈ।
Thank you very much ਭਾਜੀ, thank you.
ਧੰਨਵਾਦ ਜੀ ਸਾਡੇ ਦਰਸ਼ਕਾਂ ਦਾ ਵੀ।